ਕਹਿੰਦੇ ਵੀ ਲੱਖ ਰੁਪਇਆ ਪਾਣਾ ਹੈ। ਤੇ ਮੈਂ ਕਿਹਾ ਜੀ ਕਿਹਨੂੰ ਪਾਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਣਾ ਹੈ। ਤੇ ਮੈਨੂੰ ਡਾਊਟ ਲੱਗਿਆ ਤੇ ਉਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ? ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਝ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਇਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ।
ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ। ਰਿੰਕੂ ਕੁਮਾਰ ਮੀਨਾ ਦੇ ਨਾਮ ਤੇ HDFC bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ?
ਹਾਂਜੀ, ਬੇਟਾ ਸਾਡਾ ਬਾਹਰ ਜੀ।
ਫੋਨ ਆਇਆ?
ਹਾਂ, ਨਹੀਂ, ਬੇਟਾ ਤਾਂ ਬਾਹਰ ਠੀਕ ਠਾਕ ਆ। ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ।
ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਣਾ ਹੈ। ਤੇ ਮੈਂ ਕਿਹਾ ਜੀ ਕਿਹਨੂੰ ਪਾਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਣਾ ਹੈ। ਤੇ ਮੈਨੂੰ ਡਾਊਟ ਲੱਗਿਆ ਤੇ ਉਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ? ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਝ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਇਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ।
ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ। ਰਿੰਕੂ ਕੁਮਾਰ ਮੀਨਾ ਦੇ ਨਾਮ ਤੇ HDFC bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ?
ਹਾਂਜੀ, ਬੇਟਾ ਸਾਡਾ ਬਾਹਰ ਜੀ।
ਫੋਨ ਆਇਆ?
ਹਾਂ, ਨਹੀਂ, ਬੇਟਾ ਤਾਂ ਬਾਹਰ ਠੀਕ ਠਾਕ ਆ। ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ।
ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਣਾ ਹੈ। ਤੇ ਮੈਂ ਕਿਹਾ ਜੀ ਕਿਹਨੂੰ ਪਾਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਣਾ ਹੈ। ਤੇ ਮੈਨੂੰ ਡਾਊਟ ਲੱਗਿਆ ਤੇ ਉਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ? ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਝ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਇਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ।
ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਇਹ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ, ਰਿੰਕੂ ਕੁਮਾਰ ਮੀਨਾ ਦੇ ਨਾਮ ਤੇ ਹੈ, HDFC bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸੰਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਜੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਹੈ?
ਹਾਂਜੀ, ਬੇਟਾ ਸਾਡਾ ਬਾਹਰ ਜੀ।
ਉਹਦੇ ਬਾਰੇ ਫੋਨ ਆਇਆ?
ਹਾਂ, ਨਹੀਂ, ਬੇਟਾ ਤਾਂ ਬਾਹਰ ਠੀਕ ਠਾਕ ਆ। ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਹਾਏ ਹਾਏ।
आप देख रहे हो Prime Time Asia. अगर आपको हमारी यह वीडियो अच्छी लगी तो इस वीडियो को शेयर जरूर करें और हमारे चैनल को लाइक करना न भूलें।